ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਮੰਮੀ ਜੀ, ਮੈਂ ਨਾ ਤੁਹਾਨੂੰ ਤਾਂ ਫੋਨ ਕੀਤਾ ਸੀ, ਮੈਂ ਤੁਹਾਨੂੰ ਦੱਸਣਾ ਸੀਗਾ ਕਿ ਮੈਂ ਤੁਹਾਡੀ ਤੇ ਪਾਪਾ ਜੀ ਦੀ ਦੋਨਾਂ ਦੀਆਂ ਫਲਾਈਟ ਦੀ ਟਿਕਟਾਂ ਬੁੱਕ ਕਰਾਤੀਆਂ ਨੇ ਹਜੂਰ ਸਾਹਿਬ ਜਾਣ ਵਾਸਤੇ। ਨਾਲੇ ਤੁਹਾਡੇ ਪੈਰਾਂ 'ਚ ਵੀ ਦਰਦ ਰਹਿੰਦਾ ਹੈ, ਤੁਹਾਥੋਂ ਉੱਥੋਂ ਚੱਲਿਆ ਤਾਂ ਜਾਣਾ ਨਹੀਂ, ਤਾਂ ਕਰਕੇ ਮੈਂ ਤੁਹਾਡੇ ਵਾਸਤੇ ਉੱਥੇ ਪਹਿਲਾਂ ਹੀ ਟੈਕਸੀ ਵੀ ਬੁੱਕ ਕਰਾਤੀ ਹੈ। ਟੈਕਸੀ ਨਾ ਤੁਹਾਨੂੰ ਏਅਰਪੋਰਟ ਤੋਂ ਲੈ ਕੇ ਸਿੱਧੀ ਗੁਰਦੁਆਰੇ ਤੇ ਉਤਾਰੂਗੀ, ਤੁਹਾਨੂੰ ਚੱਲਣਾ ਵੀ ਨਹੀਂ ਪੈਣਾ। ਤੇ ਹਾਂ, ਸਭ ਤੋਂ ਵੱਡੀ ਗੱਲ ਮੰਮੀ ਜੀ, ਤੁਸੀਂ ਉੱਥੇ ਜਾ ਕੇ ਨਾ ਹੋਟਲ ਨਾ ਬੁੱਕ ਕਰਾਇਓ, ਮੈਂ ਉਹ ਇੰਤਜ਼ਾਮ ਪਹਿਲਾਂ ਹੀ ਕਰਤਾ। ਤੁਹਾਡਾ ਰੂਮ ਉੱਥੇ ਬੁੱਕ ਹੈਗਾ, ਤੁਸੀਂ ਆਰਾਮ ਨਾਲ ਜਾ ਕੇ ਉੱਥੇ ਆਰਾਮ ਕਰਿਓ। ਤੇ ਮੰਮੀ ਜੀ, ਉੱਥੇ ਕੋਈ ਵੀ ਦਿੱਕਤ ਪਰੇਸ਼ਾਨੀ ਹੋਵੇ ਨਾ, ਤਾਂ ਮੈਨੂੰ ਫੋਨ ਕਰ ਦਿਓ, ਮੈਂ ਆਪੇ ਦੇਖ ਲਾਂਗਾ। ਚਲੋ ਠੀਕ ਹੈ ਮੰਮੀ ਜੀ, ਓਕੇ।
ਨਾ ਮੈਨੂੰ ਇਹ ਦੱਸੋ, ਆਪਣੀ ਕੋਈ ਲੋਟਰੀ ਲੱਗ ਗਈ ਜਾਂ ਤੁਸੀਂ ਦੋ ਨੰਬਰ ਦਾ ਪੈਸਾ ਕਮਾਉਣ ਲੱਗ ਗਏ?
ਉਹ ਤੂੰ ਐਂ ਕਿਉਂ ਬੋਲ ਰਹੀ ਹੈ?
ਬੋਲਾਂ ਨਾ? ਆਪਣੇ ਮਾਂ-ਬਾਪ ਲਈ ਨਾ ਪਲਾਨ ਤੇ ਪਲਾਨ ਬਣ ਰਹੇ ਨੇ, ਖਰਚੇ ਤੇ ਖਰਚੇ ਕੀਤੇ ਜਾ ਰਹੇ ਨੇ, ਤੇ ਜਦੋਂ ਮੈਂ ਪੈਸੇ ਮੰਗਦੀ ਆ ਤੁਹਾਡੇ ਤੋਂ ਸ਼ਾਪਿੰਗ ਕਰਨ ਵਾਸਤੇ, ਤਾਂ ਉਦੋਂ ਕਹਿੰਦੇ ਹੋ ਮੇਰੇ ਕੋਲ ਤਾਂ ਪੈਸੇ ਹੈ ਨਹੀਂ, ਘਰ ਦੇ ਕਿੰਨੇ ਖਰਚੇ ਨੇ, ਸਾਰੇ ਪੈਸੇ ਖਤਮ ਹੋ ਜਾਂਦੇ ਨੇ। ਤੇ ਹੁਣ ਤੁਸੀਂ ਆਪ ਕੀ ਕਰ ਰਹੇ ਹੋ? ਹੁਣੀ ਦੀ ਹੁਣੀ ਨਾ ਸਾਰੇ ਪਲਾਨ ਕੈਨਸਲ ਕਰੋ, ਨਹੀਂ ਤਾਂ ਅੱਜ ਘਰੇ ਰੋਟੀ ਨਹੀਂ ਮਿਲਣੀ ਤੁਹਾਨੂੰ।
ਮਨਦੀਪ, ਮੇਰੀ ਗੱਲ ਤਾਂ ਸੁਣ ਯਾਰ।
ਮੈਂ ਤੁਹਾਨੂੰ ਕਹਿਤਾ ਤਾਂ ਕਹਿਤਾ, ਹੁਣ ਤੁਸੀਂ ਆਪ ਡਿਸਾਈਡ ਕਰ ਲਓ ਵੀ ਤੁਸੀਂ ਕਰਨਾ ਕੀ ਆ।
ਠੀਕ ਹੈ, ਕਰਦਾ। ਹੈਲੋ, ਹਾਂਜੀ ਮੰਮੀ ਜੀ। ਮੈਂ ਨਾ ਮੰਮੀ ਜੀ ਤੁਹਾਡੀ ਤੇ ਪਾਪਾ ਦੀ ਟਿਕਟ ਫਲਾਈਟ ਦੀ ਕੈਂਸਲ ਕਰਤੀ। ਥੋੜ੍ਹੀ ਜਿਹੀ ਨਾ ਮੰਮੀ ਜੀ ਪੈਸਿਆਂ ਦੀ ਦਿੱਕਤ ਆ ਗਈ ਸੀ। ਤੁਸੀਂ ਦੇਖ ਲਿਓ ਆਪਣੇ ਆਪ, ਟ੍ਰੇਨ ਤੇ ਚਲੇ ਜਾਇਓ। ਨਾਲੇ ਉੱਥੇ ਜਾ ਕੇ ਨਾ ਤੁਸੀਂ ਆਪਣਾ ਇੰਤਜ਼ਾਮ ਆਪ ਹੀ ਦੇਖ ਲਿਓ ਮੰਮੀ ਜੀ। ਚੰਗਾ ਮੰਮੀ ਜੀ, ਰੱਖਦਾ ਫੋਨ। ਹੁਣ ਤਾਂ ਖੁਸ਼ ਹੈ?
ਹੈਲੋ, ਕਿਵੇਂ ਹੋ ਮੰਮੀ ਤੁਸੀਂ?
ਹਾਂ ਹਾਂ, ਮੈਂ ਤਾਂ ਠੀਕ ਆ ਪੁੱਤ, ਤੇ ਘਰੇ ਵੀ ਸਭ ਠੀਕ ਠਾਕ ਆ। ਪਰ ਤੇਰੇ ਘਰੇ ਕੋਈ ਪਰੇਸ਼ਾਨੀ ਆ?
ਪਰੇਸ਼ਾਨੀ? ਇੱਥੇ ਤਾਂ ਮੰਮੀ ਸਭ ਠੀਕ ਆ। ਕਿਉਂ, ਕੀ ਗੱਲ ਹੋ ਗਈ?
ਪ੍ਰਾਹੁਣੇ ਨੇ ਨਾ ਮੇਰੀ ਤੇ ਤੇਰੇ ਪਾਪਾ ਦੀ ਹਜ਼ੂਰ ਸਾਹਿਬ ਜਾਣ ਵਾਸਤੇ ਟਿਕਟ ਬੁੱਕ ਕਰਾਈ ਤੀ ਫਲਾਈਟ ਦੀ।
ਫੇਰ ਅਚਾਨਕ ਤੋਂ ਪਤਾ ਨਹੀਂ ਕੀ ਹੋ ਗਿਆ, ਉਹਨੇ ਟਿਕਟ ਕੈਂਸਲ ਵੀ ਕਰਾਤੀ। ਹਜੇ ਪਰਸੋਂ ਤਾਂ ਮੈਨੂੰ ਕਹਿ ਰਿਹਾ ਸੀ ਵੀ ਮੰਮੀ ਪਾਪਾ ਤੁਸੀਂ ਇਸ ਮਹੀਨੇ ਨਾ ਯਾਤਰਾ ਤੇ ਜਾਇਓ ਤੇ ਅਗਲੇ ਮਹੀਨੇ ਮੈਂ ਆਪਦੇ ਮੰਮੀ ਪਾਪਾ ਨੂੰ ਭੇਜ ਦੂੰਗਾ। ਫੇਰ ਪਤਾ ਨਹੀਂ ਉਹਨੇ ਟਿਕਟ ਕਿਉਂ ਕੈਂਸਲ ਕਰਵਾਤੀ।
ਮੰਮੀ, ਘਰੇ ਤਾਂ ਇਹੋ ਜਿਹੀ ਕੋਈ ਗੱਲ ਨਹੀਂ ਹੋਈ। ਬਾਕੀ ਨਾ ਮੈਂ ਉਹਨਾਂ ਨਾਲ ਗੱਲ ਕਰਕੇ ਦੱਸਦੀ ਹਾਂ ਤੁਹਾਨੂੰ। ਨਾਲੇ ਇੱਥੇ ਸਭ ਠੀਕ ਆ ਮੰਮੀ, ਤੁਸੀਂ ਟੈਨਸ਼ਨ ਨਾ ਲਿਓ।
ਚੱਲ ਠੀਕ ਆ ਪੁੱਤ।
ਸੌਰੀ, ਮੈਨੂੰ ਨਹੀਂ ਪਤਾ ਸੀ ਵੀ ਤੁਸੀਂ ਮੇਰੇ ਪੇਰੈਂਟਸ ਦੀ ਟਿਕਟ ਕਰਾ ਰਹੇ ਹੋ। ਮੈਨੂੰ ਐਂ ਲੱਗਿਆ ਵੀ ਜਿਵੇਂ ਤੁਸੀਂ ਆਪਣੇ ਪੇਰੈਂਟਸ ਨੂੰ ਭੇਜ ਰਹੇ ਹੋ ਤੇ ਉਹਨਾਂ ਤੇ ਇੰਨਾ ਖਰਚਾ ਕਰ ਰਹੇ ਹੋ, ਤੇ ਤੁਸੀਂ ਤਾਂ ਕਦੇ ਵੀ ਆਪਣੇ ਦੋਨਾਂ ਦੇ ਪੇਰੈਂਟਸ 'ਚ ਕੋਈ ਭੇਦਭਾਵ ਨਹੀਂ ਕੀਤਾ, ਦੋਨਾਂ ਨੂੰ ਇੱਕੋ ਜਿਹਾ ਪਿਆਰ ਦਿੱਤਾ। ਤੇ ਮੈਂ ਹੀ ਆ ਜੋ ਹਮੇਸ਼ਾ ਤੁਹਾਡੇ ਪੇਰੈਂਟਸ ਨੂੰ ਨੀਚਾ ਦਿਖਾਉਂਦੀ ਰਹੀ ਹਾਂ, ਕਦੇ ਉਹਨਾਂ ਨੂੰ ਆਪਣਾ ਨਹੀਂ ਸਮਝਿਆ। ਸੌਰੀ।
ਮਨਦੀਪ, ਤੁਹਾਡੇ ਔਰਤਾਂ 'ਚ ਨਾ ਇੱਕ ਬੜੀ ਦਿੱਕਤ ਹੁੰਦੀ ਹੈ। ਉਹ ਤੁਸੀਂ ਤਾਂ ਹਮੇਸ਼ਾ ਇਹੀ ਸੋਚਦੇ ਹੋ ਕਿ ਘਰ ਵਾਲੇ ਦੇ ਮਾਪਿਓ ਘਰ ਵਾਲੇ ਦੇ ਹੁੰਦੇ ਨੇ, ਤੁਹਾਡੇ ਥੋੜੀ ਹੁੰਦੇ ਨੇ। ਤੁਹਾਨੂੰ ਉਹਨਾਂ ਦੀ ਕੀ ਪਰਵਾਹ? ਤੈਨੂੰ ਇੱਕ ਗੱਲ ਦੱਸਾਂ, ਜਿਵੇਂ ਤੁਹਾਡੇ ਮਾਪੇ ਤੁਹਾਨੂੰ ਪਾਲਦੇ ਨੇ ਨਾ, ਓਨੇ ਹੀ ਪਿਆਰ ਨਾਲ ਤੇ ਮਿਹਨਤ ਨਾਲ ਸਾਡੇ ਮਾਪੇ ਵੀ ਸਾਨੂੰ ਪਾਲਦੇ ਨੇ। ਤੇ ਜਦੋਂ ਉਹ ਕਿਸੇ ਕੁੜੀ ਨੂੰ ਆਪਣੇ ਪੁੱਤ ਨਾਲ ਵਿਆਹ ਕੇ ਲਿਆਉਂਦੇ ਨੇ, ਤਾਂ ਉਹ ਕੁੜੀ ਉਹਨਾਂ ਦੀ ਧੀ ਬਣ ਜਾਂਦੀ ਹੈ ਤੇ ਉਹ ਸੋਚਦੇ ਨੇ ਕਿ ਉਹ ਉਹਨਾਂ ਦੀ ਖੂਬ ਸੇਵਾ ਕਰੂਗੀ, ਉਹਨਾਂ ਦਾ ਧਿਆਨ ਰੱਖੂਗੀ ਤੇ ਉਹਨਾਂ ਦੇ ਰਿਸ਼ਤਿਆਂ ਨੂੰ ਸਮਝੂਗੀ। ਪਰ ਹੁੰਦਾ ਕੀ ਹੈ, ਬਿਲਕੁਲ ਉਹਦਾ ਉਲਟ, ਕਿਉਂਕਿ ਤੁਹਾਡੇ ਵਰਗੀ ਕੁੜੀ ਹੈ ਨਾ, ਫਿਰ ਮਾਂ-ਬਾਪ ਤੋਂ ਉਹਨਾਂ ਦਾ ਮੁੰਡਾ ਵੀ ਖੋਹ ਲੈਂਦੀਆਂ ਨੇ। ਉਹ ਕਦੇ ਸੋਚ ਕੇ ਦੇਖੀ ਕਿ ਉਸ ਮਾਂ-ਬਾਪ ਤੇ ਕੀ ਗੁਜ਼ਰਦੀ ਹੋਊਗੀ ਜਦੋਂ ਉਹ ਇਕੱਲੇ ਰਹਿੰਦੇ ਹੋਣਗੇ। ਤੇ ਮੈਂ ਨਾ ਕੋਈ ਟਿਕਟ ਕੈਂਸਲ ਨਹੀਂ ਕੀਤੀ, ਦੱਸਦੀ ਮੰਮੀ ਪਾਪਾ ਨੂੰ। ਇਹ ਸਭ ਤਾਂ ਮੈਂ ਤੈਨੂੰ ਸਬਕ ਸਿਖਾਉਣ ਦੇ ਮਾਰੇ ਕੀਤਾ ਸੀ।
ਸੌਰੀ, ਮੈਂ ਨਾ ਅੱਜ ਤੁਹਾਨੂੰ ਇੱਕ ਪ੍ਰੋਮਿਸ ਕਰਦੀ ਹਾਂ ਕਿ ਮੈਂ ਤੁਹਾਡੇ ਤੇ ਮੇਰੇ ਮਾਂ-ਬਾਪ ਵਿੱਚ ਕੋਈ ਫਰਕ ਨਹੀਂ ਕਰੂੰਗੀ। ਮੈਂ ਉਹਨਾਂ ਦੀ ਵੀ ਓਨੀ ਇੱਜ਼ਤ ਕਰੂੰਗੀ ਜਿੰਨੇ ਮੈਂ ਆਪਣੇ ਮਾਂ-ਪਿਓ ਦੀ ਕਰਦੀ ਹਾਂ, ਉਹਨਾਂ ਨੂੰ ਵੀ ਓਨਾ ਹੀ ਪਿਆਰ ਦਊਂਗੀ। ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਕਿਉਂ ਨਾ ਆਪਾਂ ਸਾਰੇ ਜਾਣੇ ਇਕੱਠੇ ਘੁੰਮਣ ਚੱਲੀਏ? ਤੁਸੀਂ ਨਾ ਸਾਰਿਆਂ ਦੀ ਟਿਕਟ ਬੁੱਕ ਕਰਾ ਦਿਓ, ਨਾਲੇ ਤੁਹਾਡਾ ਮੂਡ ਵੀ ਠੀਕ ਹੋ ਜਾਊਗਾ।
ਸੱਚੀ? ਚੱਲ ਠੀਕ ਹੈ, ਮੈਂ ਕਰਦਾ।
ਚਲੋ ਠੀਕ ਆ, ਮੈਂ ਵੀ ਇਹਨੇ ਕਿਚਨ ਦਾ ਕੰਮ ਨਿਬੇੜ ਕੇ ਆਉਣੀ ਆ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੈਸੇ ਤਾਂ ਇਹ ਵੀਡੀਓ ਆਪਣੇ ਆਪ 'ਚ ਜੀ ਇੱਕ ਬਹੁਤ ਵੱਡਾ ਮੈਸੇਜ ਆ, ਫਿਰ ਵੀ ਮੈਂ ਕਹਿਣਾ ਚਾਹੁੰਦੀ ਆ ਕਿ ਮਾਂ-ਬਾਪ ਦੇ ਵਿੱਚ ਕਦੇ ਵੀ ਫਰਕ ਨਾ ਕਰੋ, ਚਾਹੇ ਉਹ ਪਤੀ ਦੇ ਹੋਣ, ਚਾਹੇ ਉਹ ਹੋਣ ਪਤਨੀ ਦੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਅਸੀਂ ਜੋ ਮੈਸੇਜ ਦੇਣਾ ਚਾਹੁੰਦੇ ਆ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ। ਤੇ ਜੋ ਆਪਣੇ ਵਿਚਾਰ ਨੇ ਤੁਹਾਡੇ ਇਸ ਵੀਡੀਓ ਬਾਰੇ, ਉਹ ਕਮੈਂਟਾਂ 'ਚ ਜ਼ਰੂਰ ਦੱਸਿਓ। ਪੇਜ ਨੂੰ ਫੋਲੋ ਵੀ ਜ਼ਰੂਰ ਕਰਿਓ ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।